ਕੀ ਕਹਿਣਾ ਚਾਹੇਗਾ ਉਹਨਾਂ ਭਰਾਵਾਂ ਨੂੰ ਜਿਹੜੇ ਕਹਿੰਦੇ ਆ ਵੀ ਪਸ਼ੂਆਂ ਦਾ ਕਿੱਤਾ ਇੱਕ ਘਾਟੇ ਦਾ ਕਿੱਤਾ ਗਾ?
ਘਾਟੇ ਤਾਂ ਵੀਰੇ ਸ਼ੌਂਕ ਦਾ ਕਿੱਤਾ ਹੈ, ਜੇ ਆਪਾਂ ਇਕੱਲੇ ਮੁਨਾਫੇ ਲਈ ਕਰਨਾ ਫਿਰ ਇਹ ਕਿੱਤਾ।
ਠੀਕ ਹੈ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧਨੌਲਾ ਪਸ਼ੂ ਮੇਲੇ ਤੇ ਖੜੇ ਆ ਤੇ ਕਹਿੰਦੇ ਸਾਹੀਵਾਲ ਗਾਈਆਂ ਦੇ ਵਿੱਚ ਮਿਲਕ ਬਿਊਟੀ ਦੇ ਵਿੱਚ ਆਹ ਗਾਣੇ ਬਾਜੀ ਮਾਰੀ ਹੈ। ਬਾਈਆਂ ਤੋਂ ਪਿੰਡ ਵੀ ਪੁੱਛਾਂਗੇ ਤੇ ਲਵਾਂਗੇ ਜਾਣਕਾਰੀ ਵੀ ਕਿੰਨੇ ਚਿਰ ਤੋਂ ਆਪਾਂ ਬਰੀਡ ਤੇ ਗੱਲ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਵਧਾਈਆਂ ਤੁਹਾਨੂੰ।
Thank you.
ਕੀ ਨਾਮ ਬਾਈ ਦਾ?
ਮੇਰਾ ਨਾਮ ਸੋਹਣਜੀਤ ਸਿੰਘ ਜੀ, ਬੰਗੀ ਕਲਾਂ ਜੀ,
ਪਿੰਡ ਵੀਰੇ? ਜ਼ਿਲ੍ਹਾ
ਜੇ ਬੰਗੀ ਪਿੰਡ ਦੀ,
ਬਠਿੰਡਾ ਜੀ।
ਬਠਿੰਡਾ।
ਬੰਗੀ ਕਲਾਂ ਪਿੰਡ ਦੀ ਗੱਲ ਕਰੀਏ ਬਾਈ, ਦੁੱਧ ਦੇ ਵਿੱਚ ਵੱਡੇ ਰਿਕਾਰਡ ਆ ਹਨਾ, ਕਾਫੀ ਮਾਤਰਾ ਦੇ ਵਿੱਚ ਬਾਈ ਉਸ ਪਿੰਡ ਦੇ ਵਿੱਚ ਦੁੱਧ ਹੁੰਦਾ ਤੇ ਮੱਝਾਂ ਵੀ ਕਹਿੰਦੇ ਦੁੱਧ ਦੇ ਵਿੱਚ ਕਾਫੀ ਮੇਲਿਆਂ ਦੀਆਂ ਵਿਨਰ ਨੇ ਉਸ ਪਿੰਡ ਦੇ ਵਿੱਚ।
ਹੂੰ।
ਇਹ ਕਿਹੜੀ ਕੈਟਾਗਰੀ ਦੇ ਵਿੱਚ ਫਸਟ ਆਈ ਹੈ ਜੀ?
ਇਹ ਮਿਲਕ ਬਿਊਟੀ ਜੀ ਵੀਰੇ।
ਮਿਲਕ ਬਿਊਟੀ ਦੋ ਦੰਦ ਦੇ ਵਿੱਚ?
ਹਾਂਜੀ। ਹਾਂ, ਚਾਰ ਦੰਦ ਹੋ ਗਈ ਜੀ ਹੁਣ ਸੂਈ ਸੀ ਉਹ।
ਚਾਰ ਦੰਦ, ਠੀਕ ਹੈ।
ਹਾਂ,
ਤੇ ਬਾਈ ਕਿੰਨੇ ਕੁ ਪਸ਼ੂ ਆਪਣੇ ਕੋਲੇ?
ਆਪਣੇ ਕੋਲੇ 10 ਕੁ ਪਸ਼ੂ ਆ ਵੀਰੇ, ਦੋ ਹੀ ਸਾ ਰੱਖੇ ਆ, ਸਾਹੀਵਾਲ ਦੋ ਹੀ ਆ।
ਸਾਹੀਵਾਲ ਦੋਈ ਆ।
ਹਾਂ, ਦੂਜੀਆਂ ਮੋਹਰਾ ਨਸਲ ਦੀਆਂ ਮੱਝਾਂ।
ਜਿਵੇਂ ਮੈਂ ਪਹਿਲਾਂ ਗੱਲ ਕਰੀਏ ਪਿੰਡ ਦੀ ਬਾਈ, ਸਾਰਾ ਪਿੰਡ ਪਸ਼ੂਆਂ ਤੇ ਕੰਮ ਕਰਦਾ।
ਹਾਂ, ਵਧੀਆ ਕਰਦੇ ਆ।
ਠੀਕ ਹੈ ਜੀ।
ਹੂੰ।
ਮੰਨ ਲਾ ਪਸ਼ੂਆਂ ਦਾ ਧੰਦਾ ਇੱਕ ਮੁੱਖ ਧੰਦਾ ਬਣਾ ਰੱਖਿਆ ਹਨਾ।
ਹਾਂ, ਵਧੀਆ ਵਧੀਆ।
ਤੇ ਬਾਈ ਕੀ ਕਹਿਣਾ ਚਾਹੋਗੇ, ਕਿਵੇਂ ਲੱਗਿਆ ਪ੍ਰਬੰਧ?
ਨਹੀਂ, ਬਹੁਤ ਵਧੀਆ, ਪੂਰਾ ਵਧੀਆ।
ਸੈੱਟ ਸੀ ਕੰਮ?
ਹਾਂ, ਪੂਰਾ ਵਧੀਆ ਪ੍ਰਬੰਧ ਆ।
ਠੀਕ ਹੈ। ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਲਾ ਲਓ ਚਾਰ ਦੰਦ ਹੋ ਗਏ, ਤੁਸੀਂ ਦੇਖ ਲਓ, ਥੋੜਾ ਜਿਹਾ ਚਿਰ ਹੋਇਆ ਚਾਰ ਦੰਦ ਹੋਈ ਨੂੰ।
ਤੇ ਆਪਣੇ ਕੋਲੇ ਪਹਿਲੀਆਂ ਤੋਂ ਘਰ ਦੀ ਜਾਂ ਆਪਾਂ ਲੈ ਕੇ ਆਏ ਸੀ?
ਨਹੀਂ, ਇਹਦੇ ਜੀ ਪੰਜ ਪੀੜ੍ਹੀਆਂ ਦਾ ਰਿਕਾਰਡ ਹੈਗਾ ਜੀ ਮੇਰੇ ਕੋਲੇ।
ਪੰਜ ਪੀੜ੍ਹੀਆਂ ਦਾ।
ਇਹ S34 ਦੀ, ਇਹ ਕੇਸਰਗਾ ਦੀ। ਇਹਦੀ ਮਾਂ ਸੀਗੀ ਆਪਣੇ ਨਟਰਾਜ ਦੀ, ਉਹਦੀ ਮਾਂ ਗਾਂ ਸੀਗੀ S29 ਦੀ।
ਲਓ ਜੀ,
ਤੇ ਦੁੱਧ ਦਾ ਕੀ ਰਿਕਾਰਡ ਰਿਹਾਗਾ ਇਹਦਾ?
ਪੰਜ ਪੀੜ੍ਹੀਆਂ ਹੋ ਗਈਆਂ ਮੇਰੇ ਕੋਲੇ। ਇਹਦਾ ਹੈਗਾ 15 ਲੀਟਰ।
15।
ਹਾਂ, 15 ਲੀਟਰ ਆ ਜੀ ਹੁਣ।
ਇਹਨਾਂ ਦੀ ਕਹਾ ਮਾਂ ਦਾ।
ਇਹਦਾ ਸੀਗਾ 12-13 ਲੀਟਰ ਪਹਿਲਾਂ।
ਸਭ ਤੋਂ ਮੇਨ ਗੱਲ ਇਹ ਆ ਬਾਈ, ਬਾਈ ਨੂੰ ਪੰਜ ਪੀੜ੍ਹੀਆਂ ਦਾ ਰਿਕਾਰਡ ਪਤਾ ਹੈ, ਫੇਰ ਜਾ ਕੇ ਕੋਈ ਗੱਲ ਬਣਦੀ ਹੈ। ਜਦੋਂ ਬਾਈ ਨੂੰ ਰਿਕਾਰਡ ਪਤਾ ਨਾ, ਕਹਿ ਸਕਦੇ ਆ ਵੀ ਇੱਕ ਬਾਈ ਸ਼ੌਕੀਨ ਫਾਰਮਰ ਹੈਗਾ।
ਇਹ ਕੇਸਰਗਾ
ਤੇ ਬਾਈ ਕੀ ਕਹਿਣਾ ਚਾਹੋਗੇ ਜਿਹੜੇ ਭਰਾ ਪਸ਼ੂਆਂ ਦੇ ਧੰਦੇ ਨੂੰ ਇੱਕ ਸਹੀ ਧੰਦਾ ਨਹੀਂ ਮੰਨ ਰਹੇ ਵੀ ਘਾਟੇ ਦਾ ਸੌਦਾ ਹੈ?
S34 ਦੀ। ਨਹੀਂ, ਵਧੀਆ ਯਾਰ ਸਾਰਾ ਕੁਛ। ਜਿਹੜਾ ਮਤਲਬ ਸ਼ੌਂਕ ਨਾਲ ਪਾਲਦਾ ਉਹਦੇ ਖਾਤਰ ਵਧੀਆ, ਜਿਹੜਾ ਊਂ ਰੱਖਦਾ ਉਹਦੇ ਖਾਤਰ ਕੋਈ ਨੀ, ਜੇ ਨਾਲੇ ਜਿਹੜਾ ਆਪ ਕੰਮ ਕਰਦਾ ਉਹਦੇ ਖਾਤਰ ਵੀ ਆ ਯਾਰ, ਲੇਬਰ ਤੇ ਨਹੀਂ ਆਪਾਂ।
ਠੀਕ ਹੈ ਬਾਈ,
ਸੋਨੂੰ ਜਿਹੜਾ ਸ਼ੌਂਕ ਪਿਆ ਹੈਗਾ, ਕਿੱਥੋਂ ਪਿਆ ਹੈਗਾ ਜੀ?
ਯਾਰ ਮੈਨੂੰ ਸ਼ੌਂਕ ਤਾਂ ਮੁਕਤਸਰ ਆਪਣਾ ਲੱਗਦਾ ਹੁੰਦਾ ਮੇਲਾ, ਚੈਂਪੀਅਨਸ਼ਿਪ ਹੁੰਦੀ ਸੀ, ਉੱਥੇ ਜਾਂਦੇ ਹੁੰਦੇ ਸੀਗੇ।
ਹਾਂ ਜੀ,
ਉਦੋਂ ਮੇਰੇ ਕੋਲ ਜਰਮਨ ਕੁੱਤੇ ਹੁੰਦੇ ਸੀਗੇ, ਉਹ ਵੀ ਉੱਥੇ ਜਿੱਤ ਕੇ ਆਏ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਇੱਧਰ ਆ ਗਏ ਆਪਾਂ।
ਠੀਕ ਹੈ ਬਾਈ।
ਠੀਕ ਹੈ ਜੀ।
ਤੇ ਮਾੜੀ ਜਿਹੀ ਤੋਰਿਓ ਬਾਈ, ਦਿਖਾ ਦਈਏ ਆਪਾਂ। ਲੈ ਮਿੱਤਰੋ, ਕਹਿੰਦੇ ਚਾਰ ਦੰਦ ਦੇ ਵਿੱਚ ਬਾਜੀ ਮਾਰਨ ਵਾਲੀ ਸਾਹੀਵਾਲ ਗਾਂ ਤੇ ਬਹੁਤ ਤਕੜਾ ਬਰੀਡਰ ਆ। ਬਾਈ ਦੀ ਗੱਲ ਕਰੀਏ, ਕਾਫੀ ਜ਼ਿਆਦਾ ਨੌਲੇਜ ਰੱਖਦਾ, ਪੰਜ ਪੀੜ੍ਹੀਆਂ ਦੀ ਜਾਣਕਾਰੀ ਲਈ ਫਿਰਦਾ ਤੇ 15 ਕਿਲੋ ਦਾ ਦੁੱਧ ਹੈ। ਮੋੜ ਲਓ ਬਾਈ ਜੀ।
ਇਧਰੋਂ ਦਿਖਾਉਣੇ ਆਪਾਂ ਥੋੜਾ ਜਿਹਾ ਵਧੀਆ ਦਿਖੂਗੀ। ਆਹ ਦੇਖੋ, ਸਾਹੀਵਾਲ ਦੇ ਵਿੱਚ ਜਿਹੜੀ ਚੈਂਪੀਅਨ ਬਣੀ ਹੈ
ਆਲ ਇੰਡੀਆ ਚੈਂਪੀਅਨ ਮੰਨ ਕੇ ਚੱਲੋ, ਮੁੱਲ ਕਾਫੀ ਜ਼ਿਆਦਾ ਪੈ ਗਿਆ।
ਆਲ ਇੰਡੀਆ
ਬਾਈ ਨੂੰ ਦੱਸ ਕੇ ਆਪਾਂ ਨਾ ਦਰਸ਼ਕ ਵੀਰਾਂ ਨੂੰ ਵੀ ਬਾਈ ਮੇਲਿਆਂ ਤੇ ਜਾਇਆ ਕਰੋ, ਫੇਰ
ਇਹ 15 ਬਸ ਇੱਥੇ ਹੀ ਹੁੰਦਾ, 15-16 ਲੀਟਰ ਕੀ ਕਹਿੰਦਾ ਸੀ।
ਜੀ।
ਜਾ ਕੇ ਜਾਣਕਾਰੀ ਮਿਲਦੀ ਹੈ ਇਹ ਜਿਹੀਆਂ ਗੱਲਾਂ ਦੀ।
ਬਿਲਕੁਲ।
ਧੰਨਵਾਦ ਜੀ।
ਸਾਹੀਵਾਲ ਨਸਲ ਦੇ ਵਿੱਚ ਜਿਹੜੇ ਮੁਕਾਬਲੇ ਵਿੱਚ ਦੂਜੇ ਨੰਬਰ ਤੇ ਆਈ ਹੈਗੀ ਤੇ ਗਾਂ ਸਾਹੀਵਾਲ ਦੇ ਵਿੱਚ ਉਹਨਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਵੀਰਾਂ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ?
ਜਸਕਰਨ ਸਿੰਘ ਹੈ ਜੀ।
ਪਿੰਡ ਵੀਰੇ?
ਪਿੰਡ ਬੜਲਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ, ਇਹਦੀ ਡਿਟੇਲ ਦਿਓ ਵੀਰੇ, ਕਿਹੜੀ ਸੀਮਨ ਦੀ ਹੈ
ਇਹ? ਗੋਬਿੰਦਵਾਲ ਸੀ, ਇਹ ਮਤਲਬ ਪਰਚੇਜ਼ ਕਰੀ ਸੀ, ਬੈੜੀ ਪਰਚੇਜ਼ ਕਰੀ ਸੀ ਤੇ ਗੋਬਿੰਦਵਾਲ ਦੀ ਆ। ਬੱਚਾ ਜਿਹੜਾ ਗੋਬਿੰਦਵਾਲ ਦਾ ਤੇ ਦੂਜੇ ਸੂਏ ਆ। ਸੂਈ ਨੂੰ ਇਹਨੂੰ 12 15 ਦਿਨ ਹੋਏ
15 ਦਿਨ ਹੋਏ। ਆਲ ਇੰਡੀਆ ਦੀ ਦੂਜੇ ਨੰਬਰ ਤੇ ਆਈ ਹੈ ਨਾ, ਚੈਂਪੀਅਨ ਬਣ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਆਪਣੇ ਘਰ ਦੀ ਜਾਂ ਮੁੱਲ ਲਿਆਂਦੀ ਸੀ?
ਇਹ ਵੀਰੇ ਬੈੜੀ ਪਰਚੇਜ਼ ਕਰੀ ਸੀ, ਜਿਹੜਾ ਬੱਚਾ ਇਹ ਆਪਣਾ।
ਠੀਕ ਆ ਬਾਈ, ਦੇਖ ਸਕਦੇ ਹੋ ਮਿੱਤਰੋ। ਇਹ ਬਾਈ ਦੁੱਧ ਕਿੰਨਾ ਕਰ ਰਹੇ?
ਇਹਦੇ ਦੁੱਧ ਵੀਰੇ ਨੇ ਜਿਹੜਾ ਪਿਛਲੇ ਪਹਿਲੇ ਸੂਏ ਕਰਿਆ ਉਹ 15 ਲੀਟਰ ਦੁੱਧ ਕਰਿਆ।
ਮੰਨ ਲਾ ਵੀ ਦੁੱਧ ਪੱਖੋਂ ਵੀ ਵਧੀਆ ਜੀ।
ਹਾਂ, ਦੁੱਧ ਪੱਖੋਂ ਵੀ ਵਧੀਆ।
ਠੀਕ ਆ।
ਕਿੰਨੇ ਜਾਨਵਰ ਨੇ ਆਪਣੇ ਕੋਲ?
ਆਪਣੇ ਕੋਲ ਜਾਨਵਰ ਹੈਗੇ ਜੀ 25 26 ਜਾਨਵਰ ਹੈਗੇ ਜੀ। ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਰੀਡ ਤੇ ਕੰਮ ਕਰਦੇ ਨੂੰ?
ਬਰੀਡ ਤੇ ਵੀਰੇ ਥੋੜਾ ਕੁ ਚਿਰ ਹੀ ਹੋਇਆ, ਚਾਚਾ ਜੀ ਬਾਹਰ ਨੇ, ਇਸ ਕਰਕੇ ਥੋੜਾ ਟਾਈਮ ਹੋਇਆ, 5 ਸਾਲ ਹੋ ਗਏ।
5 ਸਾਲ।
5 ਸਾਲ, ਪੰਜਵਾਂ ਸਾਲ ਚੱਲ ਰਿਹਾ ਜੀ, ਛੇਵਾਂ ਲੱਗ ਜੂਗਾ।
ਇਹ ਆਪਾਂ ਕਿੰਨੇ ਕੁ ਰੁਪਿਆਂ ਦੀ ਲੈ ਕੇ ਆਏ ਸੀ ਬਾਈ?
ਇਹ ਵੀਰੇ ਅੰਦਾਜ਼ੇ ਨਾਲ ਯਾਦ ਨਹੀਂ ਹੈਗਾ ਕਿੰਨੇ ਕਿੰਨੇ ਕੁ ਦੀ ਲੈ ਕੇ ਆਏ ਸੀ, ਔਸਤਨ ਯਾਦ ਨਹੀਂ ਹੈਗਾ।
ਠੀਕ ਆ ਬਾਈ।
ਸਾਹੀਵਾਲ ਨੇ ਆਪਣੇ ਕੋਲ ਇੱਕ ਹੋਰ?
ਨਹੀਂ ਵੀਰੇ, ਮੱਝਾਂ ਵੀ ਨੇ, ਸਾਹੀਵਾਲ ਵੀ ਨੇ।
ਮੱਝਾਂ ਕਿਹੜੀ ਨਸਲ ਦੀਆਂ ਨੇ?
ਮੱਝਾਂ ਸਾਰੀਆਂ ਨਸਲ ਦੀਆਂ ਨੇ।
ਪਹਿਲਾਂ ਵੀ ਕੰਪੀਟੀਸ਼ਨ ਲੜਦੇ ਰਹੇ ਹੋ?
ਨਹੀਂ, ਇਹ ਪਹਿਲਾਂ ਹੀ ਹੈ ਜੀ, ਸ਼ੁਰੂ ਹੀ ਕਰਿਆ ਹੁਣ, ਮਤਲਬ ਨਾਲ ਦੀ ਨਾਲ ਚੱਲੀ ਜਾਊਗਾ।
ਬਾਈ ਆਸ ਹੈਗੀ ਸੀ ਵੀ ਮੇਲੇ ਦੇ ਵਿੱਚ ਜਿੱਤ ਕੇ ਆਵਾਂਗੇ?
ਵੀਰੇ ਬਾਬੇ ਦੀ ਮਿਹਰ ਨਾਲ ਕੱਲ ਮੱਥਾ ਟੇਕ ਕੇ ਕੱਲ ਆ ਗਏ ਸੀ, ਬੈਠੇ ਸੀ, ਹੁਣ ਚਲੋ ਬਾਬੇ ਨੇ ਸੁਣ ਲਈ ਆਪਣੀ।
ਠੀਕ ਆ ਬਾਈ, ਮੰਨ ਲਓ ਵੀ ਕੋਈ ਐ ਨਹੀਂ ਸੀਗਾ ਵੀ ਮਨ 'ਚ ਵੀ ਜਿੱਤ ਕੇ ਆਵਾਂਗੇ ਹਨਾ?
ਹਾਂ ਚਲੋ ਵੀਰੇ, ਐ ਸੀ ਪਹਿਲੀ ਵਾਰ ਆਏ ਆ, ਚਲੋ ਪਤਾ ਲੱਗ ਸਿੱਖਣ ਨੂੰ ਮਿਲੂਗਾ, ਪਰ ਬਾਬੇ ਨੇ ਬਹੁਤ ਨੇੜੇ ਹੋ ਕੇ ਸੁਣ ਲਈ।
ਕੁਛ ਸਿੱਖਣ ਨੂੰ ਮਿਲੂਗਾ। ਦੋਸਤੋ ਮੇਨ ਗੱਲ ਮੇਰਾ ਪੁੱਛਣ ਦਾ ਕਾਰਨ ਇਹ, ਕਈ ਘਰਾਂ ਦੇ ਵਿੱਚ ਬਾਈ ਬਹੁਤ ਚੰਗੇ ਪਸ਼ੂ ਪਏ ਆ ਨਾ, ਅਗਲਾ ਪਾਉਂਦਾ ਨਹੀਂ ਹੈਗਾ ਵੀ ਮੇਲਿਆਂ ਤੇ ਜਾਇਆ ਕਰੋ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਅੱਜ ਬਾਈ ਦੀ ਗਾਂ ਆਲ ਇੰਡੀਆ ਦੇ ਦੂਜੇ ਨੰਬਰ ਤੇ ਚੈਂਪੀਅਨ ਬਣੀ ਹੈ, ਜੇ ਘਰੋਂ ਨਿਕਲਿਆ ਤਾਂ। ਇਸੇ ਕਰਕੇ ਹਰੇਕ ਭਰਾ ਨੂੰ ਕਹਿੰਦੇ ਵੀ ਮੇਲਿਆਂ ਤੇ ਜਾਇਆ ਕਰੋ। ਬਾਈ ਕੀ ਕਹਿਣਾ ਚਾਹੇਗਾ ਜਿਹੜੇ ਭਰਾ ਕਹਿੰਦੇ ਵੀ ਪਸ਼ੂਆਂ ਦਾ ਸੌਦਾ ਘਾਟੇ ਦਾ ਸੌਦਾ?
ਆਪਾਂ ਤਾਂ ਇਹੀ ਕਹਿੰਦੇ ਆ ਵੀਰੇ ਜ਼ਰੂਰ ਆਓ, ਮਤਲਬ ਇਹਨਾਂ ਦੇ ਆਪਣੇ ਬਹੁਤ ਚੰਗੀ ਲਾਈਨ ਆ, ਇਹਦੇ ਵਿੱਚ ਆਉਣਾ ਚਾਹੀਦਾ ਹਰੇਕ ਨੂੰ, ਆਪਣਾ ਕਰਨਾ ਚਾਹੀਦਾ।
ਠੀਕ ਆ ਬਾਈ,
ਧੰਨਵਾਦ।
ਦੇ ਵਿੱਚ ਕਈ ਵਾਰੀ ਅਸੀਂ ਮਾਰ ਖਾ ਲਈਏ। ਮੈਨੂੰ ਬਹੁਤ ਸਾਰੇ ਭਰਾਵਾਂ ਨੇ ਦੱਸਿਆ ਵੀ ਅਸੀਂ ਫਲਾਨੀ
ਤੁਸੀਂ ਪਿੱਛੇ ਹੋ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧਨੌਲਾ ਪਸ਼ੂ ਮੇਲੇ ਤੇ ਕਹਿੰਦੇ ਆਲ ਇੰਡੀਆ ਚੈਂਪੀਅਨ ਦੇ ਵਿੱਚ ਆਹ ਕਹਿੰਦੇ ਬਾਈ ਜੀ ਤੀਜਾ ਸਥਾਨ ਹਾਸਲ ਕੀਤਾਗਾ। ਬਾਕੀ ਗੱਲ ਮਾਲਕਾਂ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਵੀਰੇ।
ਧੰਨਵਾਦ ਵੀਰੇ।
ਕਿਹੜਾ ਪਿੰਡ ਹੈ ਤੇ ਕੀ ਨਾਮ ਹੈ?
ਪਿੰਡ ਮਹਿਮਾ ਵੀਰੇ, ਨਾਮ ਗੁਰਪ੍ਰਤਾਪ ਸਿੰਘ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ?
ਫਿਰੋਜ਼ਪੁਰ ਜ਼ਿਲ੍ਹਾ।
ਫਿਰੋਜ਼ਪੁਰ।
ਹਾਂਜੀ।
ਫਿਰੋਜ਼ਪੁਰ ਕਹਿੰਦੇ ਨੀਲੀ ਰਾਵੀ ਦਾ ਗੜ੍ਹ ਹੈ ਤੇ ਅੱਜ ਸਾਹੀਵਾਲ ਚ ਵੀ ਬਾਈ ਹੋਰੇ ਮੱਲ ਮਾਰ ਗਏ ਬਾਈ ਹਨਾ।
ਚਾਰ ਦੰਦ ਦੇ ਵਿੱਚ ਕੈਟਾਗਰੀ ਦੇ ਵਿੱਚ ਦੀ ਇਹੀ?
ਨਹੀਂ ਵੀਰੇ।
ਕਿੰਨੀ ਕਿਹੜੀ ਕੈਟਾਗਰੀ ਦੇ ਵਿੱਚ ਕਿੰਨੀ ਜੀ? ਦੋ ਕਿ ਚਾਰ?
ਇਹ ਵੀਰੇ ਵੱਡੀਆਂ ਗਾਵਾਂ ਮਿਲਕ ਬਿਊਟੀ ਚ।
ਦੋ ਬਾਈ ਜੀ ਜੇ ਗੱਲ ਕਰੀਏ ਨਾ ਮਿਲਕ ਬਿਊਟੀ ਦੇ ਵਿੱਚ ਸਾਹੀਵਾਲ ਦੇ ਵਿੱਚ ਇਹਨੇ ਬਾਜੀ ਮਾਰੀ ਹੈ ਤੇ ਕਿਹੜੇ ਸੀਮਨ ਦੀ ਹੈ ਪਤਾ ਬਾਈ ਮਾੜਾ ਮੋਟਾ?
ਨਹੀਂ ਵੀਰੇ, ਆਪਾਂ ਪਹਿਲੇ ਸੂਏ ਲਈ ਸੀ, ਖਰੀਦੀ।
ਠੀਕ ਆ ਬਾਈ, ਤੇ ਜਿਹੜੀ ਬੱਚੀ ਹੈ ਮਗਰ?
ਇਹ ਛੇਵਾਂ ਸੂਆ ਸੂਈ ਵੀਰੇ ਇਸ ਟਾਈਮ ਆਪਣੇ ਕੋਲ।
ਤੁਹਾਡੇ ਕੋਲ?
ਹਾਂਜੀ।
ਕਿੰਨੇ ਦੀ ਖਰੀਦੀ ਤੇ ਉਦੋਂ ਇਹ?
ਤੇ ਜੀ
ਉਦੋਂ ਵੀਰੇ ਆਪਾਂ 75,000 ਰੁਪਏ ਦੀ।
75,000 ਦੀ।
ਹਾਂਜੀ।
ਠੀਕ ਹੈ। ਤੇ ਇਹ ਜਿਹੜਾ ਪਿੱਛੇ ਬੱਚਾ ਹੈਗਾ, ਇਹ ਕਿਹੜੇ ਸੀਮਨ
ਠੀਕ ਆ ਬਾਈ,
ਇਹ ਬੱਚੀ ਵੀਰੇ ਸੂਰਤ ਦੀ, ਸਰਕਾਰੀ ਜਿਹੜਾ।
ਦਾ? ਸੂਰਤ ਸਰਕਾਰੀ ਸੀਮਨ ਦੀ।
ਸਰਕਾਰੀ ਸੀਮਨ ਦੀ।
ਹਾਂਜੀ।
ਠੀਕ ਆ ਬਾਈ।
ਠੀਕ ਹੈ।
ਕਿੰਨੇ ਪਸ਼ੂ ਆ ਬਾਈ ਕੁੱਲ ਆਪਣੇ ਕੋਲੇ?
ਆਪਣੇ ਕੋਲ ਹੈਗੇ ਵੀਰੇ 22-23 ਪਸ਼ੂ।
22 23। ਗਾਈਆਂ ਜਾਂ ਮੱਝਾਂ ਵੀ ਆ?
ਮੱਝਾਂ ਵੀ ਗਾਵਾਂ ਦੋਵੇਂ ਵੀਰੇ।
ਕਿੰਨੀਆਂ ਕੁ ਮੱਝਾਂ ਤੇ ਕਿੰਨੀਆਂ ਗਾਈਆਂ ਬਾਈ?
ਤਿੰਨ ਮੱਝਾਂ ਵੀਰੇ, ਬਾਕੀ ਗਾਈਆਂ।
ਬਾਕੀ ਗਾਈਆਂ ਸਾਹੀਵਾਲ ਆ ਸਾਰੀਆਂ ਜਾਂ?
ਹਾਂਜੀ। ਨਹੀਂ, ਸਾਹੀਵਾਲ ਇੱਕ ਹੀ ਵੀਰੇ, ਬਾਕੀ HF ਤੇ ਜਰਸੀ।
ਠੀਕ ਆ ਬਾਈ। ਤੇ ਕਿਵੇਂ ਪਹਿਲਾਂ ਆਸ ਹੈਗੀ ਸੀ ਵੀ ਮੇਲੇ ਤੇ ਬਾਜੀ ਮਾਰ ਕੇ ਆਵਾਂਗੇ?
ਘਰੋਂ ਤਾਂ ਵੀਰੇ ਉਮੀਦ ਨਾਲ ਹੀ ਆਏ ਸਾਂ, ਆਸ ਨਾਲ ਹੀ।
ਠੀਕ ਆ ਬਾਈ, ਪ੍ਰਮਾਤਮਾ ਨੇ ਸੁਣ ਲਈ।
ਹਾਂਜੀ।
ਤੇ ਬਾਈ ਪਹਿਲਾਂ ਕਿਸੇ ਮੇਲੇ ਤੇ ਗਏ ਆਪਾਂ?
ਹਾਂਜੀ, ਪਹਿਲੇ ਧਨੌਲੇ ਮੇਲੇ ਤੇ ਮੱਝ ਪਾਈ ਸੀ ਆਪਾਂ ਚੁਆਈ ਚ, ਨੀਲੀ ਰਾਵੀ।
ਉਦੋਂ ਕੀ ਬਣਿਆ ਸੀ?
ਪਿਛਲੀ ਵਾਰ।
ਹਾਂਜੀ, ਉਦੋਂ ਵੀ ਤੀਜੀ ਪੋਜੀਸ਼ਨ ਸੀ ਆਪਣੀ।
ਠੀਕ ਹੈ। ਤੀਜੀ
ਤੀਜੀ ਪੋਜੀਸ਼ਨ।
ਹਾਂਜੀ।
ਫੇਰ ਤਾਂ ਬਾਈ
ਪੋਜੀਸ਼ਨ ਮੋਰਾ ਦੇ ਵਿੱਚ ਹੀ, ਨੀਲੀ ਰਾਵੀ ਦੇ ਵਿੱਚ।
ਨਹੀਂ, ਨੀਲੀ ਰਾਵੀ ਵੀਰੇ।
ਤੇ ਨੀਲੀ ਰਾਵੀ ਦਾ ਗੜ੍ਹ ਆ ਗਿਆ ਫਿਰੋਜ਼ਪੁਰ ਨਾ, ਤੇ ਉਦੋਂ ਤਾਂ ਬਾਈ ਫਿਰ ਹੁੰਦੇ ਜਦੋਂ ਪਹਿਲਾਂ ਆਪਾਂ ਮੇਲੇ ਤੇ ਆਏ ਹੋਏ ਜਿੱਤ ਕੇ ਗਏ ਹੋਗੇ ਹਨਾ।
ਹਾਂਜੀ, ਵੱਡੀਆਂ ਮੱਝਾਂ। ਹਾਂਜੀ।
ਸ਼ੌਂਕ ਕਿੱਥੋਂ ਲੱਗਿਆ ਇਹ ਚੀਜ਼ ਦਾ ਫਿਰ?
ਸ਼ੌਂਕ ਵੀਰੇ ਬਚਪਨ ਤੋਂ ਹੀ ਆ।
ਬਚਪਨ ਤੋਂ ਹੀ।
ਹਾਂਜੀ, ਸ਼ੁਰੂ
ਠੀਕ ਹੈ।
ਤੇ ਬਾਈ ਕੀ ਕਹਿਣਾ ਚਾਹੇਗਾ ਉਹਨਾਂ ਭਰਾਵਾਂ ਨੂੰ ਜਿਹੜੇ ਕਹਿੰਦੇ ਆ ਵੀ ਪਸ਼ੂਆਂ ਦਾ ਕਿੱਤਾ ਇੱਕ ਘਾਟੇ ਦਾ ਕਿੱਤਾ ਗਾ?
ਤੋਂ। ਘਾਟੇ ਤਾਂ ਵੀਰੇ ਸ਼ੌਂਕ ਦਾ ਕਿੱਤਾ ਹੈ। ਜੇ ਆਪਾਂ ਇਕੱਲੇ ਮੁਨਾਫੇ ਲਈ ਕਰਨਾ ਫਿਰ ਇਹ ਕਿੱਤਾ ਨਹੀਂ ਹੁੰਦਾ।
ਠੀਕ ਹੈ।
ਇਹ ਸ਼ੌਂਕ ਨਾਲੇ ਮੈਨੂੰ ਹੁਣ ਸਾਡੇ ਸਾਰੇ ਪਰਿਵਾਰ ਨੂੰ ਹੀ ਸ਼ੌਂਕ ਹੈ, ਸਾਰਾ ਪਰਿਵਾਰ ਹੀ ਸਹਿਯੋਗ ਦਿੰਦਾ ਇਹਦੇ 'ਚ।
ਮੰਨ ਲਾ ਜੇ ਸ਼ੌਂਕ ਨਾਲ ਦਿਲੋਂ ਕੰਮ ਕਰਾਂਗੇ ਫੇਰ ਨਫੇ ਦਾ।
ਤੇ ਬਿਲਕੁਲ ਵੀਰੇ, ਫਿਰ ਪੂਰੀ ਬਰਕਤ, ਇਹਨਾਂ 'ਚ ਕੋਈ ਘਾਟਾ ਨਹੀਂ ਵੀਰੇ।
ਇਹ ਖੁਰਾਕ ਬਾਰੇ ਵੀ ਦੱਸੋ, ਆਪਣੀ ਤਿਆਰ ਕਰਦੇ ਹੋ ਕਿ ਜਾਂ ਫਿਰ ਪ੍ਰਾਈਵੇਟ ਹੀ ਲੈਂਦੇ ਹੋ?
ਖੁਰਾਕ ਵੀਰੇ ਸਾਹੀਵਾਲ ਨੂੰ ਤਾਂ ਬਾਹਲੀ ਲੋੜ ਨਹੀਂ ਪੈਂਦੀ ਕਿਸੇ ਖੁਰਾਕ ਦੀ, ਐਵੇਂ ਆਪਾਂ ਕਹਿ ਦਈਏ ਵੀ ਆਪਦੀ ਪਾਉਂਦੇ ਹਾਂ।
ਹੂੰ।
ਤੇ ਜਿਹੜੀਆਂ HF ਗਾਵਾਂ ਉਹ ਵੀਰੇ ਆਪਾਂ ਅਸੀਸ ਦੀ ਵਰਤੀ ਦੀ ਫੀਡ।
ਠੀਕ ਹੈ, ਠੀਕ ਆ ਬਾਈ।
ਠੀਕ ਹੈ।
ਹਾਂਜੀ।
ਹੂੰ।
ਤੇ ਬਾਈ ਮਾੜਾ ਜਿਹਾ ਤੋਰ ਕੇ ਦਿਖਾਇਓ, ਆਪਾਂ ਉਹ ਕਰ ਦਈਏ ਬਾਈਆਂ ਨੂੰ ਪਤਾ ਲੱਗ ਜੇ ਚੰਗੀ ਤਰ੍ਹਾਂ। ਬਾਈ ਕਹਿੰਦਾ ਛੇਵੇਂ ਸੂਏ ਆ, ਇਹ ਲੱਗਦੀ ਨਹੀਂ ਕੋਈ ਬਾਈ ਇੰਨਵੇਂ ਸੂਏ ਹੋਣਾ।
ਠੀਕ, ਬਿਲਕੁਲ। ਤੇ ਤੀਜੇ ਨੰਬਰ ਤੇ ਆਈ ਹੈ ਵੀ BF Dhanaula ਪਸ਼ੂ ਮੇਲਾ ਜਿਹੜਾ।
ਤੇ ਦੁੱਧ ਕਿੰਨਾ ਬਾਈ?
ਦੁੱਧ ਵੀਰੇ 22-23 ਕਿਲੋ ਦੇ ਦਿੰਦੇ।
22-23 ਕਿਲੋ।
ਹਾਂਜੀ।
ਜੇ ਦੁੱਧ 'ਚ ਪਾਉਣੀ ਹੁੰਦੀ ਅੱਜ ਤੱਕ ਜਿੰਨੇ ਪਹਿਲੇ ਦਿਨਾਂ 'ਚ ਦੇਖੀਆਂ ਆਪਾਂ, ਉਧਰੋਂ ਪਹਿਲੇ ਨੰਬਰ ਤੇ ਆਉਂਦੀ ਆ ਹਨਾ।
ਨਹੀਂ, ਇਸ ਵਾਰੀ ਮਿਹਨਤ ਚਵਾਵਾਂਗੇ ਆਪਾਂ ਲਾਈਵ।
ਠੀਕ ਆ ਬਾਈ,
ਪਿਛਲੀ ਵਾਰ ਵੀ ਤਿਆਰੀ ਸੀ ਪਰ ਕੋਈ ਦਿੱਕਤ ਕਰਕੇ ਨਹੀਂ ਚਵਾਈ ਗਈ।
ਠੀਕ ਹੈ ਵੀਰੇ, ਠੀਕ
ਠੀਕ ਆ ਬਾਈ।
ਇਸ
ਹੈ ਬਾਈ।
ਬਹੁਤ ਬਹੁਤ ਧੰਨਵਾਦ ਬਾਈ
ਵਾਰੀ ਲਾਈਵ ਚਵਾਵਾਂਗੇ ਜਿਹੜਾ।
ਤੇ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ ਦੁਬਾਰੇ, ਧੰਨਵਾਦ।
ਜਾਣਕਾਰੀ ਦੇਣ ਲਈ। ਤੇ ਪੇਜ ਨੂੰ ਕਰੋ ਫੋਲੋ, ਵੀਡੀਓ ਕਰੋ ਸ਼ੇਅਰ ਜੀ। ਸ਼ੁਕਰੀਆ ਦੋਸਤੋ।